ਕੁਦਰਤ ਨੇ ਸਾਨੂੰ ਸਾਰਿਆਂ ਨੂੰ ਬਹੁਤ ਹੀ ਖੂਬਸੂਰਤ ਤੋਹਫਾ ਦਿੱਤਾ ਹੋਇਆ ਤੇ ਉਹ ਹੈ ਪਾਣੀ। ਜੀ ਹਾਂ, ਅਸੀਂ ਸਾਰੇ ਜਾਣਦੇ ਹਾਂ ਕਿਉਂਕਿ ਡੇਲੀ ਰੂਟੀਨ ਦੇ ਵਿੱਚ ਸਹੀ ਢੰਗ ਦੇ ਨਾਲ ਪਾਣੀ ਪੀਣਾ ਬਹੁਤ ਜ਼ਿਆਦਾ ਮਾਇਨੇ ਰੱਖਦਾ ਹੈ, ਕਿਉਂਕਿ ਪਾਣੀ ਜਿਹੜਾ ਹੈ ਉਹ ਤੁਹਾਡਾ ਵਜ਼ਨ ਘਟਾ ਵੀ ਸਕਦਾ ਹੈ, ਪਾਣੀ ਹੀ ਤੁਹਾਡਾ ਵਜ਼ਨ ਜੋ ਹੈ ਵਧਾ ਵੀ ਸਕਦਾ ਹੈ। ਕਿਵੇਂ? ਤੁਹਾਡਾ ਪਾਣੀ ਪੀਣ ਦਾ ਤਰੀਕਾ, ਤੁਹਾਡਾ ਪਾਣੀ ਪੀਣ ਦਾ ਸਮਾਂ ਕੀ ਹੈ, ਇਹ ਸਾਰੀਆਂ ਚੀਜ਼ਾਂ ਮੈਟਰ ਕਰਦੀਆਂ ਨੇ ਕਿ ਤੁਹਾਡਾ ਵਜ਼ਨ ਵੱਧ ਰਿਹਾ ਹੈ ਉਸ ਦੇ ਨਾਲ ਜਾਂ ਘਟ ਰਿਹਾ। ਤੇ ਅੱਜ ਮੈਂ ਤੁਹਾਨੂੰ ਇਹੀ ਦੱਸਣ ਜਾ ਰਹੀ ਹਾਂ ਕਿ ਪਾਣੀ ਪੀਣ ਦਾ ਸਹੀ ਸਮਾਂ ਕੀ ਹੈ, ਕਿਸ ਢੰਗ ਦੇ ਨਾਲ ਸਾਨੂੰ ਪਾਣੀ ਪੀਣਾ ਚਾਹੀਦਾ, ਕਿਉਂਕਿ ਅੱਜ ਕੱਲ ਕਈ ਲੋਕ ਕਹਿੰਦੇ ਅਤੇ ਸੁਣਦੇ ਨੇ ਇਹਨਾਂ ਗੱਲਾਂ ਨੂੰ ਕਿ ਬਹੁਤ ਜ਼ਿਆਦਾ ਪਾਣੀ ਪੀਓ ਤਾਂ weight loss ਹੋ ਜਾਂਦਾ ਹੈ। ਉਸ ਦੇ ਉੱਪਰ ਵੀ ਆਪਾਂ ਗੱਲ ਜ਼ਰੂਰ ਕਰਾਂਗੇ ਕਿ ਪਾਣੀ ਸਾਨੂੰ ਆਪਣੀ ਬਾਡੀ ਦੇ ਹਿਸਾਬ ਨਾਲ ਕਿੰਨਾ ਕੁ ਪੀਣਾ ਚਾਹੀਦਾ ਹੈ। ਸਭ ਤੋਂ ਪਹਿਲਾਂ ਗੱਲ ਇਹ ਵੀ ਤੁਹਾਡੇ ਨਾਲ ਮੈਂ ਸਾਂਝੀ ਕਰਾਂਗੀ ਕਿ ਸਾਡੀ ਬਾਡੀ ਦੇ ਵਿੱਚ ਜਿੰਨੇ ਵੀ ਆਰਗਨਸ ਨੇ, ਇਹਨਾਂ ਵਿੱਚ ਪਾਣੀ ਦੀ ਕਿੰਨੀ ਜ਼ਿਆਦਾ ਜ਼ਰੂਰਤ ਹੁੰਦੀ ਹੈ। ਸਵਾਗਤ ਹੈ ਜੀ ਸਾਰਿਆਂ ਦਾ, ਮੈਂ ਹਾਂ Harjot Kaur ਤੇ ਪਾਣੀ ਦੀ ਇੰਪੋਰਟੈਂਸ ਸਾਡੀ ਬਾਡੀ ਲਈ ਕੀ ਹੈ ਇਹਨੂੰ ਜ਼ਰੂਰ ਸਮਝੋਗੇ ਔਰ ਪਾਣੀ ਪੀਣ ਦਾ ਸਹੀ ਤਰੀਕਾ ਵੀ ਜ਼ਰੂਰ ਸਮਝ ਜਾਓਗੇ, ਤਾਂ ਕਿ ਪਾਣੀ ਪੀਣ ਦੀ ਤੁਸੀਂ ਅੱਗੋਂ ਕਦੇ ਕੋਈ ਗਲਤੀ ਨਾ ਕਰੋ ਤੇ ਸਹੀ ਢੰਗ ਦੇ ਨਾਲ ਹੀ ਪਾਣੀ ਪੀਓ, ਜਿਸ ਦੇ ਨਾਲ ਤੁਹਾਡੀ ਸਿਹਤ ਵਧੀਆ ਬਣੀ ਰਹੇ। ਪਰ ਸਭ ਤੋਂ ਪਹਿਲਾਂ ਕਹਿਣਾ ਚਾਹੂੰਗੀ, ਜੇਕਰ ਹਾਲੇ ਤੱਕ ਤੁਸੀਂ ਮੇਰੇ ਫੇਸਬੁੱਕ ਪੇਜ ਨੂੰ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। Instagram ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ। ਗੱਲ ਕਰੀਏ ਪਾਣੀ ਦੀ ਤਾਂ ਸਾਡੀ ਬਾਡੀ ਜਿਹੜੀ ਹੈ ਸੱਠ ਪਰਸੈਂਟ ਪਾਣੀ ਦੇ ਨਾਲ ਬਣੀ ਹੋਈ ਹੈ ਤੇ ਅੱਗੋਂ ਆਪਣੇ ਆਰਗਨਸ ਦੀ ਜੇਕਰ ਆਪਾਂ ਗੱਲ ਕਰੀਏ, ਜਿਹੜਾ ਸਾਡਾ ਦਿਮਾਗ ਹੈ ਉਸਦੇ ਵਿੱਚ ਵੀ ਪਚੱਤਰ ਫੀਸਦੀ ਪਾਣੀ ਹੀ ਹੈ, ਜਿਹੜਾ ਸਾਡਾ ਖੂਨ ਹੈ, ਬਲੱਡ ਹੈ, ਉਸਦੇ ਵਿੱਚ ਵੀ ਤਿਰਾਸੀ ਪਰਸੈਂਟ ਪਾਣੀ ਹੈ, ਸਾਡਾ ਦਿਲ ਹੈ ਜਿਹੜਾ ਉਹ ਵੀ ਉਨਾਸੀ ਪਰਸੈਂਟ ਜੋ ਹੈ ਪਾਣੀ ਦਾ ਬਣਿਆ ਹੋਇਆ ਹੈ, ਬੋਨਸ ਦੇ ਵਿੱਚ ਵੀ ਬਾਈ ਫੀਸਦੀ ਪਾਣੀ ਹੀ ਹੈ, ਸਾਡੀ ਮਸਲਸ ਜਿਹੜੀਆਂ ਨੇ ਪਚੱਤਰ ਫੀਸਦੀ ਉਹਨਾਂ ਦੇ ਵਿੱਚ ਪਾਣੀ ਹੈ, ਔਰ ਜਿਹੜਾ ਸਾਡਾ ਲਿਵਰ ਹੈ ਸਾਡੇ ਡਾਈਜੈਸ਼ਨ ਨੂੰ ਮੇਨਟੇਨ ਕਰਦਾ, ਸਾਡੀ ਓਵਰਆਲ ਹੈਲਥ ਨੂੰ ਮੇਨਟੇਨ ਜੋ ਹੈ ਕਰਦਾ, ਉਸ ਦੇ ਵਿੱਚ ਵੀ ਪਚਾਸੀ ਪਰਸੈਂਟ ਪਾਣੀ ਹੈ। ਕਿਡਨੀਜ਼ ਦੀ ਜੇਕਰ ਗੱਲ ਕਰ ਲਈਏ ਉਹਦੇ ਵਿੱਚ ਵੀ ਤਿਰਾਸੀ ਪਰਸੈਂਟ ਪਾਣੀ ਹੈ। ਸੋ ਤੁਸੀਂ ਸਮਝ ਗਏ ਹੋ ਕਿ ਜਿੰਨੇ ਵੀ ਸਾਡੀ ਬਾਡੀ ਲਈ ਹੋਰ ਨਿਊਟ੍ਰੀਐਂਟ ਜ਼ਰੂਰੀ ਨੇ, ਉਨਾ ਹੀ ਜ਼ਰੂਰੀ ਹੈ ਪਾਣੀ। ਤੇ ਇੱਥੇ ਮੈਂ ਗੱਲ ਤੁਹਾਨੂੰ ਇਹ ਸਮਝਾਉਣਾ ਚਾਹੂੰਗੀ ਕਿ ਪਾਣੀ ਪੀਣ ਦਾ ਸਹੀ ਤਰੀਕਾ ਕੀ ਹੋਣਾ ਚਾਹੀਦਾ। ਦੇਖੋ, ਅਗਰ ਤੁਸੀਂ ਆਪਣੇ ਖਾਣਾ ਖਾਣ ਤੋਂ ਅੱਧਾ ਘੰਟਾ, ਪੌਣਾ ਘੰਟਾ ਪਹਿਲਾਂ ਪਾਣੀ ਪੀ ਲੈਂਦੇ ਹੋ ਤੇ ਉਸ ਤੋਂ ਬਾਅਦ ਖਾਣਾ ਖਾਂਦੇ ਹੋ ਤਾਂ ਇਸ ਦੇ ਨਾਲ ਤੁਹਾਡਾ ਵਜ਼ਨ ਘਟੇਗਾ। ਤੇ ਇਹੀ ਜੇ ਤੁਸੀਂ ਖਾਣਾ ਖਾਣ ਤੋਂ ਤੁਰੰਤ ਬਾਅਦ ਪਾਣੀ ਪੀ ਲੈਂਦੇ ਹੋ ਤਾਂ ਤੁਹਾਡਾ weight gain ਹੋਏਗਾ ਹੀ ਹੋਏਗਾ। ਹੁਣ ਇਸ ਦੇ ਪਿੱਛੇ ਕੀ ਰੀਜ਼ਨ ਹੈ ਵੀ ਜ਼ਰੂਰ ਸਮਝ ਲਓ। ਦੇਖੋ, ਇਹ ਨਹੀਂ ਹੈ ਕਿ ਪਾਣੀ ਦੇ ਵਿੱਚ ਕੁਝ ਅਜਿਹਾ ਹੁੰਦਾ ਹੈ ਕਿ ਉਹ ਵਜ਼ਨ ਨੂੰ ਘਟਾਉਣ ਜਾਂ ਵਧਾਉਣ ਦਾ ਕੋਈ ਉਸ ਵਿੱਚ ਕੈਮੀਕਲ ਹੁੰਦਾ ਹੈ, ਅਜਿਹਾ ਨਹੀਂ ਹੈ। ਸਿਰਫ ਗੱਲ ਇਹ ਹੈ ਕਿ ਸਾਡਾ ਪੀਣ ਦਾ ਤਰੀਕਾ ਔਰ ਵਕਤ ਬਹੁਤ ਮੈਟਰ ਕਰਦਾ ਹੈ। ਜਦੋਂ ਅਸੀਂ ਖਾਣਾ ਖਾਣ ਤੋਂ ਅੱਧਾ ਘੰਟਾ ਜਾਂ ਪੌਣਾ ਘੰਟਾ ਪਹਿਲਾਂ ਪਾਣੀ ਪੀਂਦੇ ਹਾਂ, ਸਾਡਾ ਪੇਟ ਜੋ ਹੈ ਕਾਫੀ ਭਰ ਜਾਂਦਾ, ਸਾਨੂੰ ਭੁੱਖ ਉਨੀ ਹੀ ਘੱਟ ਲੱਗਦੀ ਹੈ, ਅਸੀਂ ਖਾਣਾ ਬਹੁਤ ਜ਼ਿਆਦਾ ਪੇਟ ਭਰ ਕੇ ਨਹੀਂ ਖਾਂਦੇ ਹਾਂ, ਜਿਸ ਦੇ ਨਾਲ ਐਕਸਟਰਾ ਕੈਲਰੀਜ਼ ਸਾਡੀ ਬਾਡੀ ਵਿੱਚ ਨਹੀਂ ਜਾਂਦੀ ਹੈ। ਪਾਣੀ ਅਸੀਂ ਪੀਂਦੇ ਹਾਂ, ਜ਼ੀਰੋ ਕੈਲਰੀ ਹੈ, ਸਾਨੂੰ ਕੋਈ ਸੋ ਕੈਲਰੀ ਨਹੀਂ ਮਿਲਦੀ, ਪਰ ਹਾਂ ਅਸੀਂ ਤਰੋ ਤਾਜ਼ਾ ਹੋ ਜਾਂਦੇ ਹਾਂ ਔਰ ਖੁਦ ਨੂੰ ਫਰੈਸ਼ ਫੀਲ ਕਰਦੇ ਹਾਂ ਪਾਣੀ ਪੀਣ ਤੋਂ ਬਾਅਦ। ਉਹੀ ਜੇ ਤੁਸੀਂ ਖਾਣਾ ਪੇਟ ਭਰ ਕੇ ਖਾ ਲਿਆ, ਉਸ ਤੋਂ ਬਾਅਦ ਉੱਪਰੋਂ ਤੁਸੀਂ ਪਾਣੀ ਵੀ ਤੁਰੰਤ ਨਾਲ ਦੀ ਨਾਲ ਪੀ ਲਿਆ, ਤਾਂ ਉਹ ਓਵਰਲੋਡ ਤੁਹਾਡਾ ਢਿੱਡ ਹੋ ਜਾਂਦਾ ਹੈ ਤੇ ਡਾਈਜੈਸ਼ਨ ਵੀ ਉਸ ਦੇ ਨਾਲ ਥੋੜਾ ਸਲੋ ਹੋ ਜਾਂਦਾ ਹੈ, ਮੈਟਾਬੋਲਿਜ਼ਮ ਵੀ ਉਸ ਦੇ ਨਾਲ ਸਲੋ ਹੋਣ ਲੱਗਦਾ ਹੈ। ਤੇ ਫਿਰ ਹੁੰਦਾ ਕੀ ਹੈ ਕਿ ਡਾਈਜੈਸ਼ਨ ਸਲੋ ਹੈ, ਖਾਣਾ ਜੋ ਹੈ ਕਾਫੀ ਦੇਰ ਤੱਕ ਪੇਟ ਦੇ ਵਿੱਚ ਪਿਆ ਰਹਿੰਦਾ ਹੈ ਤੇ ਉਹ ਫੈਟ ਬਣਨਾ ਸ਼ੁਰੂ ਹੋ ਜਾਂਦਾ ਹੈ। ਸੋ ਇਸ ਕਰਕੇ ਡਾਈਜੈਸ਼ਨ ਨੂੰ ਕਦੀ ਵੀ ਕੋਈ ਵੀ ਅਜਿਹੀ ਚੀਜ਼ ਜਾਂ ਗਲਤ ਟਾਈਮ ਤੇ ਪਾਣੀ ਨਹੀਂ ਪੀਣਾ ਚਾਹੀਦਾ ਜਿਸ ਦੇ ਨਾਲ ਤੁਹਾਡਾ ਡਾਈਜੈਸ਼ਨ ਸਲੋ ਹੋ ਜਾਏ। ਖਾਣਾ ਖਾਣ ਤੋਂ ਅੱਧਾ ਘੰਟਾ, ਪੰਤਾਲੀ ਮਿੰਟ ਦੇ ਬਾਅਦ ਹੀ ਤੁਹਾਨੂੰ ਪਾਣੀ ਪੀਣਾ ਚਾਹੀਦਾ ਹੈ, ਜੇਕਰ ਤੁਸੀਂ ਆਪਣੇ ਆਪ ਨੂੰ ਸਿਹਤਮੰਦ ਰੱਖਣਾ ਚਾਹੁੰਦੇ ਹੋ। ਅਗਲੀ ਆਪਾਂ ਗੱਲ ਕਰੀਏ, ਕਈਆਂ ਦੇ ਮਨ ਦੇ ਵਿੱਚ ਹੁੰਦਾ ਹੈ ਕਿ ਠੰਡਾ ਪਾਣੀ ਪੀਣਾ ਚਾਹੀਦਾ ਹੈ ਜਾਂ ਬਹੁਤ ਤੇਜ਼ ਗਰਮ ਪਾਣੀ ਪੀਣਾ ਚਾਹੀਦਾ। ਦੇਖੋ, ਠੰਡੇ ਪਾਣੀ ਦੀ ਆਪਾਂ ਗੱਲ ਕਰੀਏ, ਫ੍ਰਿਜ ਵਾਲਾ, ਰੈਫਰੀਜਰੇਟਰ ਵਾਲਾ ਪਾਣੀ ਤਾਂ ਕਦੇ ਵੀ ਨਹੀਂ ਪੀਣਾ ਚਾਹੀਦਾ, ਨਾਰਮਲ ਪਾਣੀ ਸਾਨੂੰ ਪੀਣਾ ਚਾਹੀਦਾ। ਤੇ ਜਿਹੜੇ ਬਹੁਤ ਤੇਜ਼ ਗਰਮ ਪਾਣੀ ਪੀਂਦੇ ਨੇ, ਕਈਆਂ ਨੂੰ ਲੱਗਦਾ ਕਿ ਅਸੀਂ ਤੇਜ਼ ਗਰਮ ਪਾਣੀ ਪੀਵਾਂਗੇ ਤਾਂ ਉਸ ਦੇ ਨਾਲ ਜਿਹੜਾ ਸਾਡਾ ਫੈਟ ਹੈ ਉਹ ਖੁਰੇਗਾ ਤੇ ਅਸੀਂ ਸ਼ਾਇਦ ਪਤਲੇ ਹੋ ਜਾਵਾਂਗੇ। ਅਜਿਹਾ ਬਿਲਕੁਲ ਵੀ ਨਹੀਂ ਹੈ। ਜਦੋਂ ਤੁਸੀਂ ਤੇਜ਼ ਗਰਮ ਪਾਣੀ ਪੀਂਦੇ ਹੋ ਤਾਂ ਉਸ ਦੇ ਨਾਲ ਜੋ ਹੈ ਤੁਹਾਡੀ ਨਰਵਸ ਡੈਮੇਜ ਹੋਣੀ ਸ਼ੁਰੂ ਹੋ ਜਾਂਦੀ ਹੈ। ਅਗਰ ਇਹ ਕੰਟੀਨਿਊ ਤੁਸੀਂ ਆਪਣੀ ਹੈਬਿਟ ਰੱਖਦੇ ਹੋ ਨਾ, ਬਹੁਤ ਤੇਜ਼ ਸੜਦਾ ਪਾਣੀ ਪੀਣ ਦੀ ਆਦਤ ਰੱਖਦੇ ਹੋ ਹਮੇਸ਼ਾ ਦੇ ਲਈ, ਤਾਂ ਇਸ ਦੇ ਨਾਲ ਇੱਕ ਤਰ੍ਹਾਂ ਦਾ ਕੋਈ ਕੈਂਸਰ ਵੀ ਬਣ ਸਕਦਾ ਹੈ। ਸੋ ਇਹ ਆਦਤ ਵੀ ਤੁਹਾਨੂੰ ਛੱਡ ਦੇਣੀ ਚਾਹੀਦੀ ਹੈ ਜੇਕਰ ਤੁਸੀਂ ਬਹੁਤ ਤੇਜ਼ ਗਰਮ ਪਾਣੀ ਪੀਂਦੇ ਹੋ। ਲਿਊਕਵਾਰਮ ਯਾਨੀ ਕਿ ਸਾਨੂੰ ਗੁਨਗੁਨਾ ਪਾਣੀ ਪੀਣਾ ਚਾਹੀਦਾ। ਅਗਰ ਤੁਸੀਂ ਗਰਮ ਪਾਣੀ ਪੀਣ ਦੀ ਸੋਚ ਰਹੇ ਹੋ ਤਾਂ ਗੁਨਗੁਨਾ ਪਾਣੀ ਪੀਓ ਜਾਂ ਫਿਰ ਨਾਰਮਲ ਪੀਓ, ਠੰਡਾ ਰੈਫਰੀਜਰੇਟਰ ਵਾਲਾ ਵੀ ਬਿਲਕੁਲ ਨਹੀਂ ਪੀਣਾ, ਕਿਉਂਕਿ ਅਸੀਂ ਸਾਰੇ ਜਾਣਦੇ ਹਾਂ ਸਾਡੇ ਪੇਟ ਦੇ ਅੰਦਰ ਜੋ ਹੈ ਇੱਕ ਅਗਨੀ, ਮੈਟਾਬੋਲਿਜ਼ਮ ਜਿਹੜਾ ਸਾਡਾ ਬੂਸਟ ਹੋਣ ਦੇ ਲਈ ਉਹ ਜਿਹੜੀ ਇੱਕ ਹੀਟ ਹੈ, ਟੈਂਪਰੇਚਰ ਹੈ, ਉਹ ਮੇਨਟੇਨ ਰਹਿਣਾ ਚਾਹੀਦਾ ਹੈ ਡਾਈਜੈਸ਼ਨ ਦੇ ਲਈ। ਜਦੋਂ ਅਸੀਂ ਠੰਡਾ ਪਾਣੀ ਪੀਂਦੇ ਹਾਂ ਤਾਂ ਸਾਰਾ ਹੀ ਡਾਈਜੈਸ਼ਨ ਦਾ ਪ੍ਰੋਸੈਸ ਇੱਥੇ ਸਲੋ ਹੋਣ ਵਾਲਾ ਹੈ। ਤੇ ਪਾਣੀ ਪੀਣਾ ਕਿੰਨਾ ਚਾਹੀਦਾ? ਕਈ ਸੋਚਦੇ ਨੇ ਬਸ ਬਾਰ-ਬਾਰ ਪੇਟ ਭਰ ਕੇ ਪਾਣੀ ਪੀਂਦੇ ਰਹੋ ਤੇ ਉਸ ਦੇ ਨਾਲ ਅਸੀਂ ਪਤਲੇ ਹੋ ਜਾਵਾਂਗੇ। ਅਜਿਹਾ ਨਹੀਂ ਹੈ। ਜਦੋਂ ਅਸੀਂ ਲਗਾਤਾਰ ਢੇਰ ਸਾਰਾ ਪਾਣੀ ਪੀਂਦੇ ਹੀ ਜਾ ਰਹੇ ਹਾਂ ਨਾ, ਤਾਂ ਫਿਰ ਸਾਡੀ ਜਿਹੜੀ ਕਿਡਨੀ ਹੈ ਉਸ ਉੱਪਰ ਓਵਰ ਸਟ੍ਰੈਸ ਪੈਣਾ ਸ਼ੁਰੂ ਹੋ ਜਾਂਦਾ ਹੈ ਤੇ ਜਿਸ ਦੇ ਨਾਲ ਕਿਡਨੀਜ਼ ਖਰਾਬ ਹੋਣ ਦਾ ਵੀ ਡਰ ਬਣ ਜਾਂਦਾ ਹੈ ਤੇ ਇਹ ਵੀ ਪ੍ਰੋਬਲਮ ਤੁਹਾਨੂੰ ਆ ਸਕਦੀ ਹੈ। ਇਸ ਕਰਕੇ ਐਕਸੈਸ ਦੇ ਵਿੱਚ ਵੀ ਪਾਣੀ ਨਹੀਂ ਪੀਣਾ। ਹਰੇਕ ਦੀ ਬਾਡੀ ਡਿਮਾਂਡ ਅਲੱਗ ਹੈ, ਇਸ ਕਰਕੇ ਇਹ ਨਹੀਂ ਕਿ ਕਿਸੇ ਇੱਕ ਥਾਂ ਤੇ ਸੁਣਿਆ ਕਿ ਪਾਣੀ ਇੰਨਾ ਪੀਤਾ ਤੇ ਮੈਨੂੰ ਬਹੁਤ ਫਾਇਦਾ ਮਿਲਿਆ। ਤੁਹਾਡੀ ਬਾਡੀ ਟਾਈਪ ਹਰੇਕ ਦੇ ਨਾਲ ਮੈਚ ਨਹੀਂ ਕਰਦੀ, ਹਰੇਕ ਦੀ ਬਾਡੀ ਅਲੱਗ ਹੈ, ਹਰੇਕ ਦੇ ਬਾਡੀ ਫੰਕਸ਼ਨਸ ਅਲੱਗ ਹੈ ਔਰ ਕਈਆਂ ਨੂੰ ਅਲੱਗ-ਅਲੱਗ ਤਰ੍ਹਾਂ ਦੇ ਹੈਲਥ ਇਸ਼ੂ ਨੇ, ਉਸ ਦੇ ਅਕੋਰਡਿੰਗਲੀ ਚੀਜ਼ਾਂ ਸਮਝਣੀਆਂ ਚਾਹੀਦੀਆਂ। ਆਪਣੀ ਬਾਡੀ ਨੂੰ ਸਮਝੋ, ਤੁਹਾਨੂੰ ਜਿੰਨੀ ਪਿਆਸ ਲੱਗਦੀ ਹੈ ਉਨਾ ਪਾਣੀ ਪੀਓ। ਔਰ ਹਾਂ, ਦੇਖੋ, ਕਈ ਵਾਰੀ ਅਸੀਂ ਪਲੇਨ water ਪੀਂਦੇ ਆ ਤਾਂ ਕੱਲਾ ਪਲੇਨ water ਅਗਰ ਅਸੀਂ ਲਗਾਤਾਰ ਪੀਂਦੇ ਜਾ ਰਹੇ ਹਾਂ ਤਾਂ ਉਹ ਵੀ ਡਾਈਜੈਸਟ ਨਹੀਂ ਹੋ ਪਾਉਂਦਾ ਤੇ ਉਸ ਦੇ ਨਾਲ ਵੀ ਪ੍ਰੋਬਲਮ ਹੋਣ ਲੱਗਦੀ ਹੈ ਤੇ ਸਹੀ ਤਰੀਕੇ ਨਾਲ ਜੋ ਹੈ ਪਾਣੀ ਦੀ ਵਰਕਿੰਗ ਸਾਡੀ ਬਾਡੀ ਵਿੱਚ ਨਹੀਂ ਹੋ ਪਾਉਂਦੀ। ਅਸੀਂ ਜਿਵੇਂ ਪੀਤਾ ਉਵੇਂ ਹੀ ਜੋ ਹੈ ਯੂਰਿਨ ਦੇ ਜ਼ਰੀਏ ਨਿਕਲ ਜਾਂਦਾ। ਸੋ ਇਸ ਲਈ ਅਗਰ ਅਸੀਂ ਚਾਹੁੰਦੇ ਹਾਂ ਕਿ ਜਿਹੜਾ ਪਾਣੀ ਵੀ ਪੀ ਰਹੇ ਹਾਂ ਉਹ ਵੀ ਹਜ਼ਮ ਹੋ ਜਾਏ, ਤਾਂ ਤੁਸੀਂ ਅਗਰ ਕਿਸੇ ਨੂੰ ਵੀ ਪਾਣੀ ਪੀ ਕੇ ਬੜਾ ਹੀ ਉਫਾਰਾ ਹੋਇਆ ਰਹਿੰਦਾ, ਤਾਂ ਤੁਸੀਂ ਕੁਛ ਨਾ ਕੁਛ ਪਾਣੀ ਵਿੱਚ ਹਲਕਾ ਐਡ ਕਰ ਲਓ। ਅਗਰ ਕਿਸੇ ਨੂੰ ਨਿੰਬੂ ਸੂਟ ਕਰਦਾ ਤਾਂ ਤੁਸੀਂ ਹਲਕਾ ਜਿਹਾ ਨਿੰਬੂ ਨਿਚੋੜ ਲਓ, ਜਾਂ ਫਿਰ ਕੋਈ ਵੀ ਆਪਾਂ ਵੀ ਹਰਬਸ ਦੀ ਆਪਾਂ ਗੱਲ ਕਰ ਲਈਏ ਜਾਂ ਫਿਰ ਘਰ ਦੇ ਕੁਝ ਮਸਾਲਿਆਂ ਦੀ ਗੱਲ ਕਰ ਲਈਏ। ਸਵੇਰੇ ਜੋ ਹੈ ਕਈ ਪਹਿਲਾਂ ਇੱਕ ਰਾਤ ਪਹਿਲਾਂ ਕੋਈ ਸੌਂਫ ਭਿਓ ਲੈਂਦਾ ਹੈ ਜਾਂ ਜੀਰਾ ਹੈ, ਜਵੈਣ ਹੈ, ਮੇਥੇ ਹੈ, ਜੋ ਤੁਹਾਡੀ ਬਾਡੀ ਟਾਈਪ ਦੇ ਅਕੋਰਡਿੰਗਲੀ ਤੁਹਾਨੂੰ ਸੂਟ ਕਰਦਾ ਹੈ, ਇੱਕ ਰਾਤ ਪਹਿਲਾਂ ਭਿਓ ਦਿਓ। ਅਗਲੇ ਦਿਨ ਜੋ ਹੈ ਉਸਨੂੰ ਤੁਸੀਂ ਬੋਇਲ ਕਰਕੇ ਬੋਤਲ ਭਰ ਕੇ ਭਾਵੇਂ ਰੱਖ ਲਓ, ਥੋੜੀ ਥੋੜੀ ਦੇਰ ਬਾਅਦ ਉਹ ਤੁਸੀਂ ਪਾਣੀ ਪੀਂਦੇ ਰਹਿ ਸਕਦੇ ਹੋ, ਤਾਂ ਉਸ ਦੇ ਨਾਲ ਤੁਹਾਡਾ ਡਾਈਜੈਸ਼ਨ ਵੀ ਸਹੀ ਬਣਿਆ ਰਹੇਗਾ। ਸੋ ਪਾਣੀ ਪੀਣ ਦੇ ਸਹੀ ਢੰਗ ਨੂੰ ਸਾਨੂੰ ਜ਼ਰੂਰ ਸਮਝਣਾ ਚਾਹੀਦਾ। ਖਾਣਾ ਖਾਂਦੇ ਹੋਏ ਕਦੀ ਵੀ ਪਾਣੀ ਨਾ ਪੀਓ। ਔਰ ਅਖੀਰ ਦੇ ਵਿੱਚ ਮੈਂ ਜ਼ਰੂਰ ਕਹੂੰਗੀ ਕਿ ਜੋ ਮੈਂ ਸਟਾਰਟਿੰਗ ਵਿੱਚ ਗੱਲ ਕੀਤੀ ਹੈ ਕਿ ਸਾਡੀ ਬਾਡੀ ਜੋ ਹੈ ਸੱਠ ਪਰਸੈਂਟ ਪਾਣੀ ਦੇ ਨਾਲ ਹੀ ਹੈ ਬਣੀ ਹੋਈ, ਇਸ ਲਈ ਪਾਣੀ ਪ੍ਰੋਪਰ ਜ਼ਰੂਰ ਪੀਣਾ ਚਾਹੀਦਾ। ਸਾਡੀ ਬਾਡੀ ਦੇ ਵਿੱਚੋਂ ਟੌਕਸਿਨਸ ਨੂੰ ਰਿਮੂਵ ਕਰਨ ਦਾ ਕੰਮ ਜੋ ਹੈ ਪਾਣੀ ਕਰਦਾ ਹੈ ਔਰ ਸਾਡੀ ਬਾਡੀ ਸਹੀ ਤਰ੍ਹਾਂ ਕੰਮ ਕਰਦੀ ਰਹੇ, ਇਸ ਦੇ ਲਈ ਪਾਣੀ ਦਾ ਬਹੁਤ ਅਹਿਮ ਰੋਲ ਹੈ। ਤੇ ਨਾਲ ਦੀ ਨਾਲ ਸਾਨੂੰ ਪਾਣੀ ਦੀ ਕੀਮਤ ਵੀ ਸਮਝਣੀ ਚਾਹੀਦੀ ਹੈ। ਉਸਦਾ ਜੋ ਕੁਦਰਤੀ ਜਿੰਨੇ ਵੀ ਸੋਮੇ ਹੁੰਦੇ ਨੇ ਉਸਦੇ, ਚਾਹੇ ਕਿਤੇ ਨਦੀਆਂ ਹੈ, ਦਰਿਆ ਹੈ, ਕਿਤੇ ਅਸੀਂ ਜਾਂਦੇ ਹਾਂ, ਕੋਈ ਵੀ ਤੁਹਾਨੂੰ ਪਾਣੀ ਦਾ ਸੋਰਸ ਕੁਦਰਤੀ ਸੋਮਾ ਨਜ਼ਰ ਆਉਂਦਾ ਤਾਂ ਉਸਨੂੰ ਗੰਦਾ ਨਹੀਂ ਕਰਨਾ ਚਾਹੀਦਾ। ਪਾਣੀ ਦੀ ਵੇਸਟੇਜ ਕਦੇ ਨਹੀਂ ਕਰਨੀ ਚਾਹੀਦੀ ਹੈ। ਚਾਹੇ ਘਰ ਹੋ ਚਾਹੇ ਬਾਹਰ ਹੋ, ਕਿਤੇ ਦੇਖਦੇ ਹੋ ਟੈਪ ਹੈ, ਕੋਈ ਟੂਟੀ ਜੋ ਹੈ ਖੁੱਲੀ ਪਈ ਹੈ, ਤਾਂ ਉਸਨੂੰ ਬੰਦ ਜ਼ਰੂਰ ਕਰ ਦਿਓ, ਕਿਉਂਕਿ ਪਾਣੀ ਬਹੁਤ ਹੀ ਅਨਮੋਲ ਹੈ। ਸਾਡੀ ਅਗਰ ਅਸੀਂ ਗੱਲ ਕਰੀਏ ਧਰਤੀ ਦੇ ਉੱਪਰ ਜਿੰਨੇ ਵੀ ਜੀਵ ਜੰਤੂ ਨੇ, ਵਿੱਚ ਅਸੀਂ ਇਨਸਾਨ ਵੀ ਅਗਰ ਹਾਂ, ਪਸ਼ੂ ਨੇ, ਪੰਛੀ ਨੇ, ਚਾਹੇ ਪਲਾਂਟਸ, ਪੇੜ ਪੌਦੇ, ਹਰੇਕ ਨੂੰ ਆਪਣੇ ਜੀਵਨ ਦੇ ਲਈ ਪਾਣੀ ਦੀ ਬਹੁਤ ਜ਼ਰੂਰਤ ਹੈ। ਸੋ ਪਾਣੀ ਦੀ ਅਹਿਮੀਅਤ ਨੂੰ ਸਮਝੋ ਤੇ ਆਪਣੇ ਆਪ ਨੂੰ ਹੈਲਦੀ ਤੁਸੀਂ ਰੱਖ ਸਕਦੇ ਹੋ ਅਗਰ ਤੁਸੀਂ ਸਹੀ ਢੰਗ ਦੇ ਨਾਲ ਸਹੀ ਸਮੇਂ ਤੇ ਪਾਣੀ ਪੀਂਦੇ ਹੋ। ਤੇ ਤੁਸੀਂ ਜ਼ਰੂਰ ਜੋ ਹੈ ਕਈ ਤਰ੍ਹਾਂ ਦੇ ਅਸੀਂ ਜੋ ਹੈ ਅੱਜਕੱਲ ਦੇਖਦੇ ਹਾਂ ਕਿ ਤੁਸੀਂ ਪਾਣੀ ਦੇ ਵਿੱਚ ਕੋਈ ਨਿੰਬੂ, ਖੀਰਾ, ਪੁਦੀਨਾ ਪਾ ਕੇ ਵੀ ਬੋਟਲ ਤਿਆਰ ਕਰ ਸਕਦੇ ਹੋ ਤੇ ਇਹ ਪਾਣੀ ਵੀ ਥੋੜਾ ਥੋੜੀ ਦੇਰ ਬਾਅਦ ਪੀ ਸਕਦੇ ਹੋ। ਪਰ ਹਾਂ, ਬਹੁਤ ਲੰਬੇ ਸਮੇਂ ਲਈ ਇਹ ਪਾਣੀ ਨਾ ਰੱਖੋ, ਇਸ ਦੇ ਨਾਲ ਤੁਹਾਡਾ ਡਾਈਜੈਸ਼ਨ ਖਰਾਬ ਵੀ ਹੋ ਸਕਦਾ ਹੈ। ਥੋੜਾ ਜਿਹਾ ਬਣਾਓ, ਉਸ ਨੂੰ ਪੀਓ ਔਰ ਖਤਮ ਕਰੋ ਔਰ ਉਸ ਦੇ ਨਾਲ ਆਪਣੀ ਸਿਹਤ ਵਧੀਆ ਬਣਾ ਸਕਦੇ ਹੋ। I hope ਅੱਜ ਦੀ ਵੀਡੀਓ ਤੁਹਾਨੂੰ ਅੱਛੀ ਲੱਗੀ ਹੋਵੇਗੀ। ਵਧੀਆ ਲੱਗੀ ਹੈ ਤਾਂ ਇਸ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰ ਦੇਣਾ, ਕਮੈਂਟ ਕਰਕੇ ਵੀ ਆਪਣੇ ਵਿਚਾਰ ਮੇਰੇ ਨਾਲ ਜ਼ਰੂਰ ਸਾਂਝੇ ਕਰਨਾ। ਜਾਂਦੇ ਜਾਂਦੇ ਇੱਕ ਵਾਰ ਫਿਰ ਤੋਂ ਕਹੂੰਗੀ ਕਿ ਪੇਜ ਨੂੰ, ਫੇਸਬੁੱਕ ਪੇਜ ਨੂੰ ਹਾਲੇ ਤੱਕ ਫੋਲੋ ਨਹੀਂ ਕੀਤਾ ਤਾਂ ਫੋਲੋ ਕਰ ਦਿਓ। YouTube channel Health Advice with Harjot Kaur ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਫਟਾਫਟ ਸਬਸਕ੍ਰਾਈਬ ਵੀ ਕਰ ਦਿਓ। ਮਿਲਾਂਗੇ ਜਲਦੀ ਹੀ ਸਿਹਤ ਨਾਲ ਜੁੜੀ ਹੋਰ ਖਾਸ ਜਾਣਕਾਰੀ ਦੇ ਨਾਲ। ਫਿਲਹਾਲ ਲਈ ਦਿਓ ਜੀ ਇਜਾਜ਼ਤ, ਸਤਿ ਸ਼੍ਰੀ ਅਕਾਲ।